ਸਵੇਰ ਤੋਂ ਹੀ ਕਈ ਜਗ੍ਹਾ ਤੇ ਰੇਡ ਚੱਲ ਰਹੇ ਸੀਗੇ। ਕਰੀਬ 300 ਦੇ ਕਰੀਬ ਜਿਹੜੇ ਸੀਗੇ ਇਹ ਫੜੇ ਜਾ ਚੁੱਕੇ ਆ। ਇਸ ਦੇ ਵਿੱਚ ਬਹੁਤ ਸਾਰੀ ਰਿਕਵਰੀ ਵੀ ਹੋ ਚੁੱਕੀ। ਜਲਦੀ ਇਸ ਨੂੰ ਆਪਾਂ ਬਿਮਾਰੀ ਨੂੰ ਖਤਮ ਕਰ ਦਾਂਗੇ। ਇਸ ਤੋਂ ਵਧੀਆ ਉਪਰਾਲਾ ਕੋਈ ਨਹੀਂ ਹੋ ਸਕਦਾ। ਜੇ ਤੁਹਾਡੇ ਬੱਚੇ ਇਸ ਕੰਮ 'ਚ ਆ ਚੁੱਕੇ ਆ ਤੇ ਡਰਨ ਦੀ ਵੀ ਲੋੜ ਨਹੀਂ, ਇਸ ਕੋਹੜ ਨੂੰ ਹਮੇਸ਼ਾ ਵਾਸਤੇ ਕੱਢ ਦੇਣਾ ਚਾਹੀਦਾ। ਅੱਗੇ ਨਾਲੋਂ ਆਪਾਂ ਕਾਮਯਾਬ ਹਾਂ। ਪਿਛਲੇ ਕਈ ਸਮੇਂ ਤੋਂ ਇਹ ਕਾਸੋ ਅਭਿਆਨ ਚੱਲ ਰਿਹਾ।
ਗੌਰਮੈਂਟ ਸਕੂਲ ਉਹ 'ਚ ਲੱਗਿਆ ਹੋਇਆ ਜੀ।
ਹਾਂਜੀ, ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਡੀਜੀਪੀ ਸਾਹਿਬ ਵੱਲੋਂ ਆਏ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਅੱਜ ਜ਼ਿਲ੍ਹਾ ਬਰਨਾਲਾ ਪੁਲਿਸ ਵੱਲੋਂ ਸਵੇਰ ਤੋਂ ਹੀ ਕਈ ਜਗ੍ਹਾ ਤੇ ਰੇਡ ਚੱਲ ਰਹੇ ਸੀਗੇ, ਜਿਸ ਦੇ ਵਿੱਚ ਅਸੀਂ ਅੱਜ ਇੱਥੇ ਇਸ ਕਲੋਨੀ ਦੇ ਵਿੱਚ ਆ ਕੇ ਸਾਡੀ ਕਰੀਬ ਕੋਈ 150 ਮੁਲਾਜ਼ਮ ਹੋਣਗੇ ਤੇ ਜਿਹਦੇ ਵਿੱਚ ਸਾਡੇ ਸਾਰੇ ਐਸਐਚਓ ਸਾਹਿਬਾਨ ਤੇ ਲੋਕਲ ਜਿੰਨੇ ਵੀ ਸਾਡੇ ਡੀਐਸਪੀ ਸਾਹਿਬਾਨ ਮੇਰੇ ਸਮੇਤ ਸਭ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੀ ਪਾਲਣਾ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਪਿਛਲੇ 45 ਡੇਜ਼ ਦੇ ਵਿੱਚ ਕਰੀਬ 50 ਐਫਆਈਆਰਸ ਤੇ ਸਮਗਲਰ ਤੇ ਪੈਡਲਰਸ ਜਿਹੜੇ 125 ਤੇ ਜਿਹੜੇ ਆਲਰੇਡੀ 125 ਪਹਿਲਾਂ ਹੀ ਸਮਗਲਰ ਪੈਡਲਰ ਕੁਝ ਜੇਲ੍ਹ 'ਚ ਵੀ ਸੀਗੇ, ਕਰੀਬ 300 ਦੇ ਕਰੀਬ ਜਿਹੜੇ ਸੀਗੇ ਇਹ ਫੜੇ ਜਾ ਚੁੱਕੇ ਆ ਤੇ ਇਹਨਾਂ ਉੱਤੇ ਬਾਕੀ ਹੋਰ ਵੀ ਸਾਡੀ ਹੋਰ ਵੀ ਨਿਗਰਾਨੀ ਚੱਲ ਰਹੀ ਹੈ। ਤੇ ਇਹ ਸਾਡੀਆਂ ਜਿਹੜੀਆਂ ਹੁਣ ਤੱਕ ਦੀਆਂ, ਮਤਲਬ ਅੱਜ ਤੱਕ ਦੀਆਂ ਉਪਲਬਧੀਆਂ ਸੀਗੀਆਂ। ਇਸ ਦੇ ਵਿੱਚ ਬਹੁਤ ਸਾਰੀ ਰਿਕਵਰੀ ਵੀ ਹੋ ਚੁੱਕੀ ਪਹਿਲਾਂ ਹੀ ਤੇ ਅਸੀਂ ਹੋਰ ਵੀ ਸਾਰੇ ਉਹਨੇ ਲੱਗੇ ਹੋਏ ਆ। ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਾਡੀ ਕਾਫੀ ਜ਼ਿਆਦਾ ਇੱਥੋਂ ਦੇ ਬਰਨਾਲਾ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ ਤੇ ਅਗਾਂਹ ਵਾਸਤੇ ਵੀ ਹੁਣ ਠੱਲ ਪੈ ਚੁੱਕੀ ਹੈ ਇਸ ਏਰੀਆ ਦੇ ਵਿੱਚ ਪੂਰੀ ਤਰ੍ਹਾਂ। ਜਿਵੇਂ ਤੁਸੀਂ ਵੀ ਸਾਨੂੰ ਦੱਸ ਰਹੇ ਸੀ ਸਵੇਰੇ ਕਿ ਜੀ ਅੱਗੇ ਤੋਂ ਬਹੁਤ ਜ਼ਿਆਦਾ ਠੱਲ ਪੈ ਗਈ ਤੇ ਇਹ ਬੜੇ ਅੱਛੀ ਪੋਜ਼ਿਟਿਵ ਨਿਊਜ਼ ਹੈ ਤੇ ਅਗਾਂਹ ਵਾਸਤੇ ਵੀ ਇਸੇ ਤਰ੍ਹਾਂ ਬਣਾਈ ਰੱਖਾਂਗੇ ਤੇ ਉਮੀਦ ਕਰਦੇ ਹਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਲਦੀ ਇਸ ਨੂੰ ਆਪਾਂ ਬਿਮਾਰੀ ਨੂੰ ਖਤਮ ਕਰ ਦਾਂਗੇ।
ਸਰ, ਅੱਜ ਕੋਈ ਕਾਮਯਾਬੀ ਮਿਲੀ ਹੈ?
ਇਹ ਹਲੇ ਸਾਡਾ ਚੱਲ ਰਿਹਾ ਆਪਰੇਸ਼ਨ। ਇਸ ਦੇ ਵਿੱਚ ਜਿਵੇਂ ਕੋਈ ਇਸ ਤਰ੍ਹਾਂ ਦੀ ਕੋਈ ਰਿਕਵਰੀ ਆਉਂਦੀ ਹੈ ਜਾਂ ਕੋਈ ਸਮਗਲਰ ਪੈਡਲਰ ਜਾਂ ਫੜਿਆ ਵੀ ਜਾਂਦਾ ਤੇ ਤੁਹਾਨੂੰ ਨਾਲ ਨਾਲ ਇਨਫੋਰਮ ਕਰਾਂਗੇ, ਕਿਉਂਕਿ ਹਲੇ ਸਾਡੀ ਚੈਕਿੰਗ ਚੱਲ ਰਹੀ ਹੈ।
ਇਹ ਕੰਟੀਨਿਊ ਯਹੀਂ ਚੱਲਦਾ ਰਹੂ ਸਰ?
ਇਹ ਹਾਂਜੀ ਬਿਲਕੁਲ, ਯੁੱਧ ਨਸ਼ਿਆਂ ਵਿਰੁੱਧ ਜਦ ਤੱਕ ਅਸੀਂ ਪੂਰੇ ਪੰਜਾਬ ਸਰਕਾਰ ਦੇ ਵੱਲੋਂ ਦਿੱਤੇ ਹੋਏ ਹੁਕਮ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਸਾਡੇ ਸੀਨੀਅਰ ਅਫਸਰਾਂ ਵੱਲੋਂ ਆਏ ਹੋਏ, ਉਹ ਡੇ ਬਾਈ ਡੇ ਸ਼ਡਿਊਲ ਬਣਿਆ ਹੋਇਆ, ਉਹ ਉਸੇ ਤਰ੍ਹਾਂ ਅਸੀਂ ਇਹਨਾਂ ਵਿੱਚ ਕੰਮ ਕਰਦੇ ਰਵਾਂਗੇ।
ਔਰ ਲੋਕਾਂ ਨੂੰ ਕੀ ਸੰਦੇਸ਼ ਦੇਣਾ?
ਲੋਕਾਂ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਵੀ ਇਸ ਤੋਂ ਵਧੀਆ ਉਪਰਾਲਾ ਕੋਈ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ ਕਿ ਜੇ ਹੁਣ ਵੀ ਆਪਾਂ ਸਾਥ ਨਾ ਦਿੱਤਾ। ਆਪਾਂ ਨੂੰ ਲੋਕਾਂ ਨੂੰ ਸਾਰਿਆਂ ਨੂੰ ਇਹ ਮੈਂ ਅਪੀਲ ਕਰਦਾ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਕੁਝ ਗਲਤ ਹੋ ਰਿਹਾ, ਹਾਂ, ਜਿਹੜੇ ਬੰਦੇ ਲਿਪਤ ਹੋ ਚੁੱਕੇ ਉਹਨਾਂ ਵਾਸਤੇ ਡੀ ਐਡਿਕਸ਼ਨ ਸੈਂਟਰ ਬਣਾਏ ਗਏ ਨੇ। ਜੇ ਤੁਹਾਡੇ ਬੱਚੇ ਇਸ ਕੰਮ 'ਚ ਆ ਚੁੱਕੇ ਤੇ ਡਰਨ ਦੀ ਵੀ ਲੋੜ ਨਹੀਂ, ਡਾਇਰੈਕਟ ਆ ਕੇ ਮਿਲੋ ਤਾਂ ਅਸੀਂ ਉਹਨਾਂ ਦਾ ਇਲਾਜ ਵੀ ਕਰਾਈਏ। ਜੇ ਹੁਣ ਇਸ ਟਾਈਮ ਨੂੰ ਖੁੰਝਾਂਗੇ ਤਾਂ ਇਹ ਮਤਲਬ ਸਾਡੇ ਸਾਰਿਆਂ ਵਾਸਤੇ ਬੜੀ ਨਲਾਇਕੀ ਹੋਊਗੀ। ਮੈਂ ਕਹੂੰਗਾ ਵੀ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਦੇ ਮਗਰ ਪੈ ਕੇ ਇਸ ਕੋਹੜ ਨੂੰ ਹਮੇਸ਼ਾ ਵਾਸਤੇ ਕੱਢ ਦੇਣਾ ਚਾਹੀਦਾ।
ਸਰ, ਪਿਛਲੇ ਦਿਨੀ ਇਸ ਬਸਤੀ ਦੇ ਲੋਕਾਂ ਨੇ ਸਹੁੰ ਖਾਧੀ ਸੀ, ਉਸ ਤੋਂ ਬਾਅਦ ਕੋਈ ਲੱਗਿਆ ਵੀ ਫਰਕ ਪਿਆ ਵੀ ਨਸ਼ੇ ਦੇ ਜਾਂ ਕੋਈ ਕੇਸ ਦਰਜ ਹੋਏ ਨੇ ਉਸ ਤੋਂ ਬਾਅਦ, ਸਹੁੰ ਖਾਣ ਤੋਂ ਬਾਅਦ?
ਇਹਦੇ ਬਾਰੇ ਮੈਂ ਤੁਹਾਨੂੰ, ਕਿਉਂਕਿ ਮੈਂ ਹੁਣ ਪਿਛਲੇ ਹਫਤੇ ਜੁਆਇਨ ਕੀਤਾ, ਜਿਹੜੀ ਐਗਜ਼ੈਕਟ ਫਿਗਰ ਹੈ, ਡਾਕਟਰ ਸਾਹਿਬ, ਕੋਈ ਹੋਈ ਕੋਈ ਗੱਲ ਉਹਦੇ ਬਾਰੇ?
ਨਹੀਂ, ਉਸ ਤੋਂ ਬਾਅਦ ਇੱਥੇ ਕਾਫੀ ਘੱਟ ਹੈ ਸਰ, ਕੁਛ ਕੁਛ ਹੀ।
ਹਾਂ, ਦੇਖੋ, ਜਿਹੜੀ ਪਰਫੈਕਟ ਰਿਪੋਰਟ ਹੈ ਉਹ ਇਹੀ ਆ ਰਹੀ ਹੈ ਕਿ ਵੀ ਆਉਣ ਤੋਂ ਪਹਿਲਾਂ ਵੀ ਜਦੋਂ ਮੈਂ ਤੁਹਾਡੇ ਨਾਲ ਰੂਬਰੂ ਹੋ ਰਿਹਾ ਸੀਗਾ ਤੇ ਤੁਹਾਡੇ ਵੱਲੋਂ ਵੀ ਇਹੀ ਦੱਸਿਆ ਜਾ ਰਿਹਾ ਸੀਗਾ ਕਿ ਜੀ ਬਹੁਤ ਠੱਲ ਪੈ ਗਈ, ਤਾਂ ਮਤਲਬ ਇਹ ਪੋਜ਼ਿਟਿਵ ਨਿਊਜ਼ ਹੈ ਕਿ ਅੱਗੇ ਨਾਲੋਂ ਆਪਾਂ ਕਾਮਯਾਬ ਹਾਂ।
ਸਰ, ਜਿਹੜੇ ਆਪਾਂ ਕਾਸੋ ਅਭਿਆਨ ਚਲਾਉਂਦੇ ਆ, ਉਹ ਕੱਲਾ ਸੈਂਸੀ ਬਸਤੀ 'ਚ ਹੀ ਕਿਉਂ ਚਲਾਉਂਦੇ ਆ?
ਸਰ, ਜਿਸ ਤਰ੍ਹਾਂ ਕਿ ਪਹਿਲਾਂ ਵੀ
ਵੀ ਆਪਾਂ ਨੂੰ ਇਹ ਪੂਰਾ ਸ਼ੋਰ ਆ ਵੀ ਸੈਂਸੀ ਬਸਤੀ 'ਚ ਹੀ ਨਸ਼ਾ ਵਿਕਦਾ ਜੀ?
ਨਹੀਂ, ਇਹਦਾ ਕਈ ਕਾਰਨ ਹੈ।
ਜੀ।
ਇਹਦੇ ਵੱਡਾ ਕਾਰਨ ਇਹ ਹੈ ਵੀ ਆਲਰੇਡੀ ਇੱਥੋਂ ਦੇ ਕਈ ਪਹਿਲਾਂ ਹੀ ਪਰਚੇ ਰਜਿਸਟਰਡ ਹੈ, ਕਿਉਂਕਿ ਆਲਰੇਡੀ ਇਹ ਇਸ ਕੰਮ 'ਚ ਜ਼ਿਆਦਾ ਲਿਪਤ ਸੀਗੇ। ਇਹ ਸਾਡੇ ਹੌਟ ਸਪੌਟਾਂ ਵਿੱਚ ਇੱਕ ਸਪੌਟ ਹੈ।
ਜੀ ਸਰ।
ਸਾਡੇ ਪਹਿਲਾਂ ਸਿਲੈਕਟਡ ਏਰੀਏ ਨੇ, ਸਾਨੂੰ ਪਤਾ ਵੀ ਇਸ ਏਰੀਏ ਵਿੱਚ ਜਿਹੜੇ ਪਹਿਲਾਂ ਲਿਪਤ ਹੋ ਗਏ ਜਾਂ ਇਸ ਕੰਮ ਦੇ ਵਿੱਚ ਫਸ ਗਏ, ਤਾਂ ਉਹ ਜਿਹੜਾ ਕਰ ਰਹੇ ਸੀ ਤਾਂ ਫਸੇ, ਠੀਕ ਹੈ ਨਾ? ਤਾਂ ਉਹਦੇ ਵਿੱਚ ਜਿਹੜੇ ਆਲਰੇਡੀ ਪਰਚੇ ਰਜਿਸਟਰਡ ਆ, ਉਹਦੇ ਅਕੋਰਡਿੰਗਲੀ ਸਾਡੇ ਵੱਲੋਂ, ਸਾਡੇ ਪਹਿਲਾਂ ਹੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਬਣਾਏ ਹੋਏ ਹੌਟ ਸਪੌਟਾਂ ਦੇ ਉੱਤੇ ਜ਼ਿਆਦਾ ਵਰਕਿੰਗ ਕੀਤੀ ਜਾਂਦੀ ਹੈ।
ਜੀ ਜੀ
ਉੱਦਾਂ ਪੂਰੇ ਪੰਜਾਬ ਦੇ ਵਿੱਚ ਜਿਵੇਂ ਸਾਡੇ ਹੋਰ ਵੀ ਸੈੱਲ ਕੰਮ ਕਰਦੇ ਨੇ ਬਰਨਾਲੇ ਦੇ ਵਿੱਚ, ਉਹ ਆਲਰੇਡੀ ਕਰ ਰਹੇ ਨੇ।
ਸਰ, ਜਿੱਦਾਂ ਤੁਸੀਂ ਵਰਕਿੰਗ ਕਿਹਾ, ਜਿਹੜਾ ਆਪ ਜੀ ਨੇ ਪ੍ਰੈਸ ਨੋਟ ਪੜ੍ਹਿਆ ਵੀ ਆਹ ਇੱਥੇ ਫੜਿਆ ਗਿਆ, ਇੰਨੇ ਮੁਲਜ਼ਮ ਫੜੇ ਗਏ, ਹੈ ਨਾ ਜੀ, ਉਹਦਾ ਇਸ ਕਾਸੋ ਅਭਿਆਨ ਨਾਲ ਤਾਂ ਕੋਈ ਵਾਸਤਾ ਨਹੀਂ ਸੀ। ਇੱਥੇ ਤਿੰਨ ਤਿੰਨ ਮੰਜ਼ਲਾਂ ਇਮਾਰਤਾਂ ਬਣੀਆਂ ਨੇ, ਸ਼ਾਇਦ ਉਹਨਾਂ ਨੂੰ ਦੇਖ ਕੇ ਹੀ ਤੁਸੀਂ ਇਹਨਾਂ ਨੂੰ ਕਲੋਨੀ ਦਾ ਨਾਮ ਦਿੱਤਾ, ਠੀਕ ਹੈ ਨਾ ਜੀ? ਪਰ ਇਹਦੇ ਵਿੱਚ ਸਰ ਇਹੋ ਜਿਹਾ ਕੋਈ ਅਪਡੇਟ ਨਹੀਂ ਹੋ ਰਿਹਾ ਪਿਛਲੇ 11 ਸਾਲਾਂ ਤੋਂ। ਪਰਚੇ ਵੀ ਹੋ ਜਾਂਦੇ ਆ, ਫੜੇ ਵੀ ਜਾਂਦੇ ਆ, ਪਰ ਜਦੋਂ ਅਸੀਂ ਕਾਸੋ ਅਭਿਆਨ ਚਲਾਉਂਦੇ ਆ ਤਾਂ ਜਿਹੜੇ ਇਹ ਮਹਿਲਨੁਮਾ ਇੱਥੇ ਬਣੇ ਹੋਏ ਨੇ ਘਰ, ਇਹਨਾਂ ਦਾ ਜਾਂ ਤਾਂ ਲੋਕ ਲੱਗਿਆ ਹੁੰਦਾ ਸਰ, ਤੇ ਜਾਂ ਅੰਦਰ ਦੀ ਵੜ ਕੇ ਆਪਾਂ ਖੋਲਦੇ ਆ ਉਦੋਂ ਕੋਈ ਬੰਦਾ ਹੁੰਦਾ ਨਹੀਂ, ਜਾਂ ਹੁੰਦਾ ਤਾਂ ਉਦੋਂ ਕੋਈ ਰਿਕਵਰੀ ਨਹੀਂ ਹੁੰਦੀ।
ਨਹੀਂ, ਐਸੀ ਕੋਈ ਗੱਲ ਨਹੀਂ। ਸਾਡੇ ਜਿਹੜੇ ਪਿਛਲੇ ਕਈ ਸਮੇਂ ਤੋਂ ਇਹ ਕਾਸੋ ਅਭਿਆਨ ਚੱਲ ਰਿਹਾ, ਉਹਦੇ ਵਿੱਚ ਤੁਹਾਨੂੰ ਮੈਂ ਦੱਸਿਆ 45 ਡੇਜ਼ ਹੋਏ ਆ, ਜਿਹਦੇ ਵਿੱਚ 125 ਸਮਗਲਰ ਫੜੇ ਗਏ ਨੇ, ਕਰੀਬ 300 ਦੇ ਕਰੀਬ ਫੜੇ ਗਏ ਨੇ।
ਜੀ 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 ਜੀ
ਠੀਕ ਹੈ ਨਾ ਜੋ ਇਸੇ ਅਭਿਆਨ ਦੇ ਜਾਨ ਫੜੇ ਗਏ ਨੇ ਤੇ ਰਿਕਵਰੀਆਂ ਵੀ ਹੋਈਆਂ ਨੇ।
ਜੀ।
ਕੋਈ ਐਸੀ ਗੱਲ ਨਹੀਂ। ਕਈ ਵਾਰੀ ਮੌਕੇ ਤੇ ਹੁਣ ਜਿਵੇਂ ਤੁਸੀਂ ਨਿਊਜ਼ ਲੈ ਲਈ ਮੇਰੇ ਤੋਂ, ਤੇ ਹੁਣ ਸਾਡਾ ਅਭਿਆਨ ਚੱਲ ਰਿਹਾ ਤੇ ਨਾਲ ਨਾਲ ਫੜਿਆ ਜਾਂਦਾ ਤੇ ਉਹ ਤੁਹਾਨੂੰ ਨਾਲ ਨਾਲ ਦੱਸਾਂਗੇ।
ਜੀ ਜੀ ਸਰ। ਜੀ। ਸਰ, ਇੱਕ ਇੱਥੋਂ ਨਾ ਜੋਗੀ ਨਾਥਾਂ ਦਾ ਬੱਚਾ 2 ਸਾਲਾਂ ਦਾ ਕਿਡਨੈਪ ਹੋ ਗਿਆ ਸੀ।
ਸਰ, ਜਿਸ ਤਰ੍ਹਾਂ ਸੈਂਸੀ।
ਉਹ ਪੁਲਿਸ ਦੀ ਸ਼ਾਬਾਸ਼ੀ ਆ, ਪੁਲਿਸ ਦੇ ਲੋਕਾਂ ਨੇ ਫੁੱਲ ਵੀ ਸਿੱਟੇ ਆ ਜਦੋਂ ਇਹਨਾਂ ਨੇ 2 ਦਿਨਾਂ ਦੇ ਅੰਦਰ ਹੀ ਉਹਨੂੰ ਰਿਕਵਰ ਕਰ ਲਿਆ ਸੀ, ਬਰਾਮਦ ਕਰਕੇ ਵਾਰਸਾਂ ਨੂੰ ਸੌਂਪਤਾ ਸੀ। ਪਰ ਕੱਲ ਦਾ ਸਰ ਇੱਕ ਉਸੇ ਜੋਗੀਨਾਥਾਂ ਦਾ 10 ਸਾਲਾਂ ਦਾ ਬੱਚਾ ਫਿਰ ਲਾਪਤਾ ਹੈ। ਉਹ ਕਿਡਨੈਪ ਹੈ ਜਾਂ